ਹੋ ਗਿਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਮੱਝਾਂ ਦੇ ਬੰਨ ਪੈਣ ਦੀ ਬਹੁਤ ਜ਼ਿਆਦਾ ਸ਼ਿਕਾਇਤ ਆ ਰਹੀ ਹੈ, ਬਹੁਤ ਜ਼ਿਆਦਾ ਫੋਨ ਆ ਰਹੇ ਨੇ। ਫੋਨ ਤੇ ਮਤਲਬ ਜਿੰਨੇ ਵੀ ਆ ਰਹੇ ਨੇ, ਉਹਨਾਂ ਨੂੰ ਸਮੱਸਿਆ ਹੋ ਰਹੀ ਹੈ, ਦੱਸਦੇ ਆ ਤਾਂ ਹੱਲ ਹੋ ਰਿਹਾ। ਤਾਂ ਮੈਂ ਪਹਿਲਾਂ ਵੀ ਵੀਡੀਓ ਪਾਈ ਤੀ, ਮੈਂ ਹੁਣ ਦੁਬਾਰਾ ਤੋਂ ਵੀਡੀਓ ਫੇਰ ਪਾ ਰਿਹਾ, ਕਿਉਂਕਿ ਬਾਈ ਪੁਰਾਣੀ ਤੂੜੀ ਹੁਣ ਮੁੱਕਣ ਕਾਰਨ ਨਵੀਂ ਤੂੜੀ ਆ ਰਹੀ ਹੈ, ਉਹਦੇ ਕਰਕੇ ਬੰਨ ਬਹੁਤ ਜ਼ਿਆਦਾ ਪੈ ਰਹੇ ਨੇ ਮੈਸਾਂ ਦੇ, ਬੈੜੀਆਂ ਨੇ ਚਾਹੇ ਮੈਸਾਂ ਨੇ। ਜਿਹੜਾ ਬਾਈ ਇਹ ਬੰਨ ਦਾ ਇਲਾਜ ਤੁਹਾਨੂੰ ਪੱਕਾ ਦੱਸ ਰਿਹਾ, ਇਹ ਨਾ ਆਪਣੀ ਦੇਸੀ ਸ਼ਰਾਬ ਜਿਹੜੀ ਆਪਾਂ ਜਦੋਂ ਕੱਢਦੇ ਹਾਂ, ਮੰਨ ਲਓ ਗੁੜ ਘੋਲ ਲਿਆ, ਗੁੜ ਘੋਲਣ ਤੋਂ ਬਾਅਦ ਕੱਢ ਲਈ, ਕੱਢਣ ਤੋਂ ਬਾਅਦ ਜਿਹੜਾ ਲਾਣ ਬਚਦਾ ਹੈ, ਵੇਸਟ ਬਚਦਾ ਹੈ, ਉਹਨੂੰ ਡੋਲੋ ਨਾ, ਉਹਨੂੰ ਸਾਂਭ ਕੇ ਰੱਖ ਲਓ ਜਿਹੜੇ ਵੀ ਬਾਈ ਕੱਢਦੇ ਨੇ, ਕਿਉਂਕਿ ਵੀਡੀਓ ਇਹ ਹਰ ਇੱਕ ਬੰਦੇ ਲਵੇ ਪਹੁੰਚੂਗੀ। ਜਿਹੜਾ ਕੱਢਦਾ ਉਹ ਪੀਣ ਵਾਲੀ ਕੱਢਦਾ, ਨਾ ਕਿ ਵੇਚਣ ਵਾਲਾ ਦਾ ਤੁਹਾਨੂੰ ਪਤਾ ਹੈ, ਵੇਚਣ ਵਾਲਿਆਂ ਤੇ ਗੌਰ ਵੀ ਸਭ ਦੀ ਹੈ। ਆਪਾਂ ਪੀਣ ਵਾਲੇ ਬੰਦੇ ਆ, ਜਿੰਨੇ ਵੀ ਪੀਣ ਵਾਲੇ ਇਨਸਾਨ ਨੇ, ਜੋ ਵੀ ਕੱਢਦੇ ਨੇ ਚੋਰੀ ਚੱਪੇ ਤੇ ਆਪਦੇ ਪੀਣ ਜੋਗੀ ਕੱਢਦੇ ਨੇ, ਤੇ ਉਸ ਨੂੰ ਮੰਨ ਲਓ ਤੁਸੀਂ ਲਾਣ ਨੂੰ ਡੋਲੋ ਨਾ, ਸਾਂਭ ਕੇ ਰੱਖ ਲਓ। ਉਹ ਲਾਣ ਮਤਲਬ ਐਡੀ ਕੁ ਤਕੜੀ ਚੀਜ਼ ਹੈ ਬਾਈ, ਉਹ ਬਹੁਤ ਕਾਰਾਗਰੀ ਚੀਜ਼ ਹੈ। ਤੁਸੀਂ ਉਹਨੂੰ ਲਾਣ ਨੂੰ ਗੋਬਰ ਗੈਸ ਕਿਸੇ ਦਾ ਮੰਨ ਲਓ, ਬਹੁਤ ਦੁਨੀਆ ਨੇ ਗੋਬਰ ਗੈਸ ਲਾ ਰੱਖੇ ਨੇ, ਜੇ ਕਿਸੇ ਦਾ ਗੋਬਰ ਗੈਸ ਗੈਸ ਘੱਟ ਬਣਾਉਂਦਾ, ਤੁਸੀਂ ਇੱਕ ਲੀਟਰ ਲਾਣ ਪਾ ਦਿਓ, ਤੁਹਾਡਾ ਦੇਖਿਓ ਕਿਵੇਂ ਗੋਬਰ ਗੈਸ ਚੱਲਦਾ। ਤੇ ਬਾਕੀ ਆਪਾਂ ਬੰਨ ਤੇ ਗੱਲ ਕਰਦੇ ਹਾਂ। ਜੇ ਮੰਨ ਲਓ ਕਿਸੇ ਵੀ ਪਸ਼ੂ ਦੇ ਬੰਨ ਪੈਂਦਾ, ਬੈੜੀ ਦੇ, ਮੈਂਸ ਦੇ, ਤਾਂ ਤੁਸੀਂ ਦੋ ਲੀਟਰ ਲਾਣ ਪੁਰਾਣਾ ਕੱਢਿਆ ਹੋਇਆ ਮੈਂਸ ਨੂੰ ਦੇ ਦਿਓ, ਬੈੜੀ ਹੈ ਚਾਹੇ ਮੈਂਸ ਹੈ, ਦੋ ਲੀਟਰ ਲਾਣ ਮਾਰੋ, ਦੋ ਘੰਟਿਆਂ ਬਾਅਦ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ ਵੀ ਕਿਵੇਂ ਆ। ਮੈਂ ਤੁਹਾਨੂੰ ਇਹੋ ਜਿਹੇ ਪੰਜ ਬੰਦੇ ਦੇ ਦੂੰਗਾ ਜਿਨ੍ਹਾਂ ਦੀਆਂ ਮੈਸਾਂ ਦੇ ਬੰਨ ਖੁੱਲੇ ਨੇ ਇਸ ਚੀਜ਼ ਨਾਲ। ਉਹ ਬਾਈਆਂ ਦੇ ਮੈਨੂੰ ਫੋਨ ਆਏ ਨੇ ਵੀ ਬਾਈ ਅਸੀਂ ਡਾਕਟਰਾਂ ਤੋਂ ਵੀ ਹੰਬ ਗਏ ਤੇ ਟੀਕੇ ਲਵਾ ਲਵਾ ਕੇ ਪੰਦਰਾਂ ਪੰਦਰਾਂ ਹਜ਼ਾਰ ਦੀ ਦਵਾਈ ਖਵਾਤੀ। ਬਾਈ ਕਹਿੰਦਾ ਅੱਕ ਕੇ ਜਦੋਂ ਕਹਿੰਦਾ ਤੈਨੂੰ ਫੋਨ ਕਰਿਆ ਬਾਈ, ਤੈਂ ਦੱਸਿਆ, ਕਹਿੰਦਾ ਨਾਲ ਦੀ ਨਾਲ ਬੰਨ ਨਾ ਬੰਬ ਮਾਰੇ। ਤੇ ਚਾਰ ਪੰਜ ਬੰਦਿਆਂ ਦੇ ਫੋਨ ਆਏ, ਉਹ ਚੋਂ ਇੱਕ ਬੰਦੇ ਦਾ ਫੋਨ ਆਇਆ, ਉਹ ਕਹਿੰਦਾ ਬਾਈ ਮੇਰੀ ਮੈਂਸ ਨੂੰ ਬੰਨ ਤਾਂ ਖੁੱਲ ਗਿਆ, ਕੋਈ ਬੰਦਾ ਪੇੜੇ 'ਚ ਰੁਪਈਆ ਪਾ ਗਿਆ, ਉਹਦੇ ਕਾਰਨ ਕਹਿੰਦਾ ਦੋ ਦਿਨਾਂ ਬਾਅਦ ਮੈਂਸ ਮਰ ਗਈ, ਬੰਨ ਖੁੱਲ ਗਿਆ ਤੀਆ। ਤੇ ਇਹ ਐਡਾ ਤਕੜਾ ਇਲਾਜ ਹੈ ਲਾਣ ਹੈ ਜਿਹੜਾ ਸ਼ਰਾਬ ਦਾ। ਤੇ ਜੇ ਕੋਈ ਆਪਣਾ ਯਾਰ ਮਿੱਤਰ ਕੱਢਦਾ, ਉਹ ਤੋਂ ਲੈ ਕੇ ਤੁਸੀਂ ਪੰਜ ਲੀਟਰ ਦੀ ਪੀਪੀ ਭਰ ਲਿਆ ਕਰੋ, ਕਿਸੇ ਟਾਈਮ ਵੀ ਲੋੜ ਪੈ ਸਕਦੀ ਹੈ। ਤੇ ਨੰਬਰ ਦੂਜਾ, ਜਿਹਦੇ ਲਵੇ ਲਾਣ ਨਹੀਂ ਹੈਗਾ, ਉਹ ਸਿਰਕਾ ਜਿਹੜਾ ਆਪਣਾ ਅਚਾਰ ਚ ਪਾਉਣ ਵਾਲਾ ਸਿਰਕਾ ਹੁੰਦਾ, ਸਿਰਕਾ ਕਹਿ ਦਿੰਦੇ ਆਪਾਂ, ਸਿਰਕੇ ਦੀ ਇੱਕ ਬੋਤਲ 'ਚ ਦੋ ਤਿੰਨ ਚਮਚੇ ਮਿੱਠੇ ਸੋਡੇ ਦੇ ਡੇਗ ਲਓ, ਉਹਨੂੰ ਘੋਲ ਕੇ ਚੰਗੀ ਤਰ੍ਹਾਂ ਉਹ ਪਾ ਦਿਓ, ਉਹਦੇ ਨਾਲ ਵੀ ਬੰਨ ਖੁੱਲ ਜਾਂਦਾ। ਇਹ ਦੋ ਨੰਬਰ ਤੇ ਹੈ। ਜਿਹੜਾ ਤਿੰਨ ਨੰਬਰ ਤੇ ਹੈ, ਉਹ ਹੈ ਬਾਈ ਖਾਰਾ। ਤਿੰਨ ਤੋਂ ਚਾਰ ਖਾਰੇ ਇਕੱਠੇ ਕਰਕੇ ਮੈਂਸ ਦੇ ਅੰਦਰ ਡੇਗ ਦਿਓ, ਬੈੜੀ ਹੈ ਚਾਹੇ ਮੈਂਸ ਹੈ, ਉਹਦੇ ਨਾਲ ਵੀ ਹੱਲ ਹੈ। ਚੌਥਾ ਮਿੱਟੀ ਦਾ ਤੇਲ ਹੈ। ਮਿੱਟੀ ਦਾ ਤੇਲ ਥੋੜਾ ਜਿਹਾ ਖੁਸ਼ਕ ਹੁੰਦਾ, ਅੰਦਰ ਵੱਢਣ ਦਾ ਖਤਰਾ ਹੈ। ਇਹ ਲਾਸਟ ਤੇ ਹੈ। ਆ ਤਿੰਨ ਨੇ ਜਿਹੜੇ, ਇਹ ਤਾਂ ਜਮਾ ਸੌ ਚ ਸੌ ਨੇ। ਲਾਣ ਇੱਕ ਨੰਬਰ ਤੇ ਹੈ, ਸਿਰਕਾ ਦੋ ਨੰਬਰ ਤੇ ਹੈ, ਖਾਰਾ ਤਿੰਨ ਨੰਬਰ ਤੇ ਹੈ।
ਤੇ ਜਿਹੜਾ ਮਿੱਟੀ ਦਾ ਤੇਲ ਹੈ ਉਹ ਚਾਰ ਨੰਬਰ ਤੇ ਹੈ। ਤੁਸੀਂ ਕੋਈ ਵੀ ਅਜਮਾ ਸਕਦੇ ਹੋ, ਜਿਹਦੇ ਕੋਲੇ ਕੋਈ ਵੀ ਚੀਜ਼ ਹੈਗੀ ਹੈ, ਸੌ ਪਰਸੈਂਟ ਇਲਾਜ ਹੈ। ਕਿਉਂ ਮੈਨੂੰ ਬਾਰ-ਬਾਰ ਬਾਈ ਫੋਨ ਕਰਕੇ ਪੁੱਛਦੇ ਨੇ ਵੀ ਬਾਈ ਕੀ ਦਈਏ, ਤਾਂ ਮੈਂ ਤੁਹਾਨੂੰ ਤਾਂ ਹੀ ਇਹ ਵੀਡੀਓ ਦੁਬਾਰਾ ਤੋਂ ਪਾ ਰਿਹਾ ਵੀ ਇਹਦਾ ਸੌ ਪਰਸੈਂਟ ਇਲਾਜ ਹੈ। ਤੁਸੀਂ ਜੇ ਲਾਣ ਦੇ ਦੋ, ਉਹਦੇ ਵਰਗੀ ਰੀਸ ਨਹੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਵੀ ਬਾਈ ਦਾ ਜੇ ਭਲਾ ਹੁੰਦਾ ਤਾਂ ਆਪਣਾ ਜਾਂਦਾ ਕੁਛ ਨਹੀਂ। ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਭਲਾ ਹੋਊਗਾ। ਮੇਰੀ ਇਹੀ ਥਿਉਰੀ ਹੈ, ਤਾਂ ਹੀ ਆਪਾਂ ਪ੍ਰਮਾਤਮਾ ਨੇ ਆਪਾਂ ਨੂੰ ਬਹੁਤ ਦੂਰ ਲੈ ਗਿਆ। ਆਪਾਂ ਆਪਦੇ ਬਾਰੇ ਘੱਟ ਸੋਚਦੇ ਹਾਂ, ਲੋਕਾਂ ਬਾਰੇ ਜ਼ਿਆਦਾ ਸੋਚਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।